ਸਰ, ਦਿਓ ਜਾਣਕਾਰੀ, ਜਿਹੜੇ ਅੱਜ ਪੰਪ ਜਿਹੜੇ ਆ Dry ਹੋ ਚੁੱਕੇ ਨੇਗੇ, ਕਿੰਨੇ ਪੰਪ, ਸਾਰੀ ਜਾਣਕਾਰੀ ਸਰ, ਕੀ ਹੜਤਾਲ ਦਾ ਕਾਰਨ ਹੈ, ਮੁੱਖ ਕਾਰਨ ਹੈ ਤੇ ਕਦੋਂ ਤੱਕ ਹੜਤਾਲ ਜਾਰੀ ਰਹੇਗੀ?
ਸਰ, ਮੋਗਾ ਜ਼ਿਲ੍ਹੇ 'ਚ ਤਕਰੀਬਨ 156 ਪੰਪ ਆ, ਜਿਹਦੇ ਚੋਂ 25 ਤੋਂ 26 ਹੁਣ ਤੱਕ Dry ਹੋ ਚੁੱਕੇ ਆ ਤੇ ਹੋਰ 2 ਘੰਟਿਆਂ ਤੱਕ ਇਹ ਜਿਹੜਾ ਅੰਕੜਾ ਅੱਧ ਤੱਕ ਚਲਿਆ ਜਾਊਗਾ ਤੇ ਹੋ ਸਕਦਾ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਸਾਰਾ ਜ਼ਿਲ੍ਹਾ ਹੀ Dry ਹੋ ਜਾਵੇ।
ਕੀ ਰੀਜ਼ਨ ਕੀ ਹੈ ਸਰ?
ਸਰ, ਜਿਹੜੇ ਇਹ ਟਰਾਂਸਪੋਰਟਰ ਆ, ਜਿੱਥੋਂ ਸਾਨੂੰ ਟਰਮੀਨਲ ਚੋਂ ਜਿਹੜੀਆਂ ਗੱਡੀਆਂ ਆਉਂਦੀਆਂ, ਉਹ ਡਰਾਈਵਰਾਂ ਨੇ ਸਟ੍ਰਾਈਕ ਕੀਤੀ ਵੀ ਆ, ਇਸ ਲਈ ਸਾਨੂੰ ਜਿਹੜੀ ਸਪਲਾਈ ਆ ਪੰਪਾਂ ਤੇ ਮਿਲ ਨਹੀਂ ਰਹੀ। ਆ 4 ਦਿਨ ਹੋ ਗਏ ਆ ਜੀ, ਸਾਨੂੰ ਸਪਲਾਈ ਮਿਲ ਨਹੀਂ ਰਹੀ ਜੀ।
ਕੋਈ ਉੱਚ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਜੀ?
ਸਰ, ਸਰਕਾਰ ਆਪਦੇ ਤੌਰ ਤੇ ਲੱਗੀ ਵੀ ਹੈ ਜੀ ਪੂਰੀ, ਪਰ ਉਹ ਟਸ ਤੋਂ ਮਸ ਨਹੀਂ ਹੋ ਰਹੇ। ਇਹ ਜਿਹੜਾ ਸਟ੍ਰਾਈਕ ਹੈ, ਇਹ ਆਲ ਇੰਡੀਆ ਲੈਵਲ ਤੇ ਪਹੁੰਚ ਰਹੀ ਹੈ ਜੀ।
ਜਿਹੜਾ ਕਾਨੂੰਨ ਬਣਿਆ ਹਿੱਟ ਐਂਡ ਰਨ ਦਾ ਜੀ, ਅਗਰ ਜੇ ਮੰਨ ਲਓ ਸਟ੍ਰਾਈਕ ਵਿੱਚ ਡਰਾਈਵਰ ਕੀ ਕਹਿੰਦੇ, ਕਦੋਂ ਤੱਕ ਹੜਤਾਲ ਰੱਖਣਗੇ ਜੀ?
ਉਹ ਬਿਲਕੁਲ ਵੀ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਜੀ, ਉਹ ਮੰਨ ਨਹੀਂ ਰਹੇ ਕਿ ਉਹ ਕਹਿੰਦੇ ਵੀ ਇਹ ਕਾਨੂੰਨ ਜਿੰਨੀ ਦੇਰ ਵਾਪਸ ਨਹੀਂ ਹੁੰਦੇ, ਓਨਾ ਚਿਰ ਅਸੀਂ ਸਟ੍ਰਾਈਕ ਤੇ ਰਵਾਂਗੇ ਜੀ।
ਜਿੰਨਾ ਪੰਪਾਂ ਦੇ
ਪ੍ਰਧਾਨ ਜੀ, ਤੇਲ ਫਿਰ ਕਿਸ ਤਰ੍ਹਾਂ ਪੂਰਾ ਕਰ ਰਹੇ ਆ? ਹੁਣ ਕਈ ਪੰਪ ਤੇ ਤਾਂ ਤੇਲ ਖਤਮ ਹੋ ਚੁੱਕਿਆ, ਫਿਰ ਤੁਸੀਂ ਕਿਸ ਤਰ੍ਹਾਂ ਲਾਈਨਾਂ ਲੰਮੀਆਂ ਲੱਗੀਆਂ ਜੀ?
ਲਾਈਨਾਂ ਲੰਮੀਆਂ ਲੱਗੀਆਂ ਜੀ, ਲੋਕ ਸਾਡੇ ਨਾਲ ਨਾਰਾਜ਼ ਵੀ ਹੋ ਰਹੇ ਆ, ਪਰ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਸਹਿਯੋਗ ਕਰਨ। ਅਸੀਂ ਰਾਸ਼ਨਿੰਗ ਕਰਕੇ ਤੇਲ ਹੁਣ ਜਿਹੜਾ ਲੋਕਾਂ ਨੂੰ ਪਾ ਰਹੇ ਹਾਂ ਜੀ। ਵੀ ਜੇ ਮੰਨ ਲਓ ਕਿਸੇ ਕੋਲ ਸਾਡੇ ਤੋਂ ਕੋਈ 50 ਲੀਟਰ ਮੰਗਦਾ ਤੇ ਅਸੀਂ ਉਹਨੂੰ ਕਹਿ ਰਹੇ ਹਾਂ ਵੀ 10 ਲੀਟਰ ਲੈ ਜਾਓ ਜੀ, ਕਿਉਂਕਿ ਜਿੰਨੇ ਵੀ ਕਸਟਮਰ ਆ, ਸਾਡਾ ਇਹ ਹੈਗਾ ਵੀ ਵੱਧ ਤੋਂ ਵੱਧ ਅਸੀਂ ਕਸਟਮਰਾਂ ਨੂੰ ਸਹਿਯੋਗ ਕਰੀਏ ਤੇ ਸਾਰਿਆਂ ਦਾ ਜਿਹੜਾ ਕੰਮ ਆ ਉਹ ਨੇਪਰੇ ਚੜ੍ਹੇ ਜੀ।
ਹਰਮੀਤ ਸਿੰਘ ਹੈ ਜੀ।
ਹਰਮੀਤ ਸਿੰਘ ਜੀ, ਅੱਜ ਕੀ ਪ੍ਰੋਬਲਮ ਆ ਰਹੀ ਆ?
ਬਾਈ ਜੀ, ਤੇਲ ਖਤਮ ਹੋ ਚੱਲਿਆ ਜੀ, ਡੀਜ਼ਲ ਜੀ, ਪੈਟਰੋਲ ਤਾਂ ਵਾਧੂ ਹੈ ਜੀ, ਡੀਜ਼ਲ ਖਤਮ ਹੋ ਚੱਲਿਆ ਜੀ।
ਠੀਕ ਹੈ ਜੀ, ਤੇ ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ ਜਿਹੜਾ
ਸਰਕਾਰਾਂ ਨੂੰ ਕਹਿਣਾ ਚਾਹੁੰਦੇ, ਜੋ ਇਹ ਮਾਰੂ ਕਾਨੂੰਨ ਬਣਾਏ ਆ ਇਹਨਾਂ ਲਈ, ਡਰਾਈਵਰਾਂ ਲਈ, ਭਰਾਵਾਂ ਲਈ, ਉਹ ਉਹਨਾਂ ਨੂੰ ਉਹਦੇ ਵਿੱਚ ਸੋਧ ਕਰਨੀ ਚਾਹੀਦੀ ਹੈ ਜੀ।
ਹਨੀ ਬਾਈ ਜੀ, ਜਿਹੜੀਆਂ ਟਰੱਕਾਂ ਦੀ ਹੜਤਾਲਾਂ ਚੱਲਦੀਆਂ ਪਈਆਂ, ਇਹਦੇ ਨਾਲ ਸਬਜ਼ੀ ਵਪਾਰੀਆਂ ਨੂੰ ਕਿੰਨਾ ਕੁ ਅਸਰ ਪਏਗਾ ਤੇ ਆਮ ਜਨਤਾ ਨੂੰ ਕਿੰਨਾ ਇਹਦਾ ਖਾਮਿਆਜ਼ਾ ਭੁਗਤਣਾ ਪਏਗਾ?
ਦੇਖੋ ਜੀ, ਵਪਾਰੀਆਂ ਨੂੰ ਗੱਡੀਆਂ ਨਹੀਂ ਮਿਲਦੀਆਂ ਪਈਆਂ। ਦੇਖੋ, ਗੱਡੀਆਂ ਟਰੈਵਲ ਮਾਲ ਗੱਡੀਆਂ ਤੇ ਆਉਣਾ, ਟਰਾਂਸਪੋਰਟ ਤੇ ਆਉਣਾ ਜੀ, ਸਾਰਾ ਟੋਟਲ ਮਾਲ ਸਾਡਾ ਕੱਚਾ ਮਾਲ ਹੈ ਜੀ, ਇਹ ਟਰਾਂਸਪੋਰਟ ਤੇ ਆਉਂਦਾ। ਜਦੋਂ ਸਾਡੀਆਂ ਮੰਡੀਆਂ 'ਚ ਮਾਲ ਨਹੀਂ ਆਊਗਾ ਤੇ ਆਮ ਪਬਲਿਕ ਕੋਲੇ ਮਾਲ ਪਹੁੰਚਣਾ ਨਹੀਂਗਾ ਜੀ, ਉਹ ਆਟੋਮੈਟਿਕਲੀ ਤੇਜ਼ ਹੋਊਗਾ ਜੀ।
ਤੇ ਕੀ ਰੇਟ 'ਚ ਜੇ ਗੱਲ ਕਰੀਏ, ਕਿੰਨਾ ਕੁ ਫਰਕ ਪੈ ਜਾਊਗਾ ਸਬਜ਼ੀ ਦਾ, ਲੋਕਾਂ ਨੂੰ ਝੱਲਣਾ ਪਊਗਾ?
ਭਾਜੀ, ਰੇਟ ਦਾ ਹਰ ਚੀਜ਼ ਦਾ 5 ਤੋਂ 10 ਰੁਪਏ ਦਾ ਡਿਫਰੈਂਟ ਅੱਜ ਤੱਕ ਦਾ, ਹਲੇ ਪਹਿਲਾ ਦਿਨ ਆ ਅੱਜ ਦਾ। ਅੱਜ ਤੋਂ ਜੇ ਹੜਤਾਲ ਜਿਵੇਂ ਜਿਵੇਂ ਵਧੀ ਗਈ, ਉਵੇਂ 5-10 ਰੁਪਏ ਪਈ ਜਾਣੇ ਆ ਜੀ।
ਦੇਖਿਆ ਮੰਡੀ 'ਚ ਵੀ ਰੌਣਕ ਉਹ ਗੱਲ ਪਹਿਲਾਂ ਵਾਲੀ ਨਹੀਂ ਰਹੀ ਅੱਜ।
ਸਰ, ਅੱਜ ਕੋਈ ਮਾਲ ਹੀ ਨਹੀਂ ਆਇਆ ਜੀ ਮੰਡੀ ਦੇ ਵਿੱਚ ਜਿਹੜਾ ਬਾਹਰੋਂ ਆਉਣ ਵਾਲਾ। ਲੋਕਲ ਪੈਦਾਵਾਰ ਹੈ, ਜਿਵੇਂ ਗਾਜਰ ਲੋਕਲ ਚੱਲਦੀ, ਆਲੂ ਲੋਕਲ ਚੱਲਦਾ, ਇਹ ਚੀਜ਼ਾਂ ਆਈਆਂ, ਬਾਕੀ ਬਾਹਰ ਵਾਲੀ ਚੀਜ਼ ਹੀ ਨਹੀਂ ਆਈ ਕੋਈ।
ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ ਆਮ ਜਨਤਾ ਪਿਸਦੀ?
ਦੇਖੋ, ਸਰਕਾਰਾਂ ਨੂੰ ਪਹਿਲਾਂ ਇਸ ਚੀਜ਼ਾਂ ਤੇ ਵਿਚਾਰ ਕਰਨੀ ਚਾਹੀਦੀ ਹੈ, ਫਿਰ ਕੋਈ ਕਾਨੂੰਨ ਅੱਗੇ ਲੈ ਕੇ ਜਾਣੇ ਚਾਹੀਦੇ। ਇਸ ਚੀਜ਼ ਦਾ ਖਾਮਿਆਜ਼ਾ ਲੋਕਾਂ ਨੂੰ ਭੁਗਤਣਾ ਪਊਗਾ। ਅੱਜ ਕੱਲ੍ਹ ਦੇ ਵਿੱਚ ਹੀ ਲੋਕਾਂ ਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ।
ਦੇਖਣਾ ਇਹ ਡੀਜ਼ਲ ਦੇ ਵੀ ਇਸ ਟਾਈਮ ਬੰਦ ਕਰ ਦਿੱਤਾ ਗਿਆ ਹੈ ਤੇ ਉਹਦਾ ਵੀ ਆਪਾਂ ਨੂੰ ਸ਼ਹਿਰ ਵਾਸੀਆਂ ਨੂੰ ਵੀ ਪਊ।
ਸਰ ਜੀ, ਬਿਲਕੁਲ ਪਊਗਾ ਡੀਜ਼ਲ ਤੇ ਪੈਟਰੋਲ ਤੇ। ਹੁਣ ਪੰਪਾਂ ਤੇ ਡੀਜ਼ਲ ਨਹੀਂ ਮਿਲ ਰਿਹਾ। ਤੁਸੀਂ ਇਹ ਵੇਖੋ।
ਦੇਖੋ ਕਿੱਡੀ ਵੱਡੀ ਗੱਲ ਹੈ ਤੇ ਅੱਜ ਹਾਲੇ ਪਹਿਲਾ ਦਿਨ ਆ, ਅੱਜ ਜੇ 2-4 ਦਿਨ 5 ਦਿਨ ਹੜਤਾਲ ਚੱਲ ਗਈ ਤਾਂ ਇਹ ਹਾਹਾਕਾਰ ਮੱਚ ਜੂਗੀ ਜੀ ਇੱਥੇ।
ਸਰਕਾਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਜਰੀਏ?
ਦੇਖੋ ਜੀ, ਸਰਕਾਰਾਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜੇ ਕੋਈ ਚੰਗੇ ਕਾਨੂੰਨ ਲਿਆਓ, ਪਹਿਲਾਂ ਇਸ ਨੂੰ ਸੋਧ ਕਰੋ ਚੰਗੀ ਤਰ੍ਹਾਂ, ਸੋਧ ਕਰਕੇ ਉਹਦਾ ਪ੍ਰੈਕਟੀਕਲ ਕਰਕੇ ਦੇਖੋ ਇਹ ਚੀਜ਼ ਦਾ ਕੀ ਬਣੂਗਾ ਜੀ, ਫਿਰ ਉਸ ਤੋਂ ਬਾਅਦ ਲਾਗੂ ਕਰੋ।